ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਹਾਲੀ ਵਿਖੇ ਪਹਿਲਾ ਵਿਸ਼ਾਲ ਖੂਨਦਾਨ ਕੈਂਪ ਸਮੂਹ ਕਲੱਬ ਹੈਲਪਲਾਈਨ ਕਲੱਬ ਰਜਿਸਟਰਡ ਅਤੇ ਸਮੂਹ ਗ੍ਰਾਮ ਪੰਚਾਇਤ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ਅੱਜ ਸਾਡੇ ਵਿੱਚ ਮੌਜੂਦ ਨੇ ਪ੍ਰਧਾਨ ਹਰਪ੍ਰੀਤ ਸਿੰਘ ਜੀ ਅਤੇ ਭਾਈ ਈਸ਼ਰ ਸਿੰਘ ਜੀ ਅਤੇ ਪ੍ਰਧਾਨ ਸਾਹਿਬ ਮਹਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਅਤੇ ਰਜਿੰਦਰ ਸਿੰਘ ਜੀ ਮੌਜੂਦ ਨੇ। ਸੋ ਜਿਹੜਾ ਖੂਨਦਾਨ ਕੈਂਪ ਹੈ, ਇਹ ਬਹੁਤ ਹੀ ਮਹੱਤਵਪੂਰਨ ਕੰਮ ਹੈ। ਇੱਕ ਅਸ਼ਵਮੇਧ ਜੱਗ ਨਾਲੋਂ ਵੀ ਜ਼ਿਆਦਾ ਇਸ ਦਾ ਜੋ ਬੈਨੀਫਿਟ ਹੈ, ਕਿਉਂਕਿ ਕਿਸੇ ਨੂੰ ਖੂਨ ਦੇ ਕੇ ਉਹਨੂੰ ਜ਼ਿੰਦਗੀ ਦੇਣੀ ਔਰ ਉਸ ਨੂੰ ਜ਼ਿੰਦਗੀ ਨੂੰ ਵਧੀਆ ਬਣਾਉਣਾ ਸਭ ਤੋਂ ਵੱਡਾ ਖੂਨਦਾਨ ਕੈਂਪ ਹੈ। ਖੂਨਦਾਨ ਮਹਾਦਾਨ ਹੈ। ਸਾਡੇ ਵਿੱਚ ਨੇ ਪ੍ਰਧਾਨ ਹਰਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਨਿਊਜ਼ ਚੈਨਲ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਜੀ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਡਾ ਇਹ ਪਹਿਲਾ ਵਿਸ਼ੇਸ਼ ਖੂਨਦਾਨ ਕੈਂਪ ਜੋ ਹੈਲਪਿੰਗ ਚੈਨ ਕਲੱਬ ਅਤੇ ਸਮੂਹ ਨਗਰ ਨਿਵਾਸੀ ਪਿੰਡ ਸੰਗਤਪੁਰਾ ਦੇ ਸਹਿਯੋਗ ਦੇ ਨਾਲ ਪਿੰਡ ਸੰਗਤਪੁਰਾ ਦੇ ਗੁਰੂ ਘਰ ਵਿਖੇ ਕੱਲ੍ਹ 5 ਤਰੀਕ ਦਿਨ ਐਤਵਾਰ ਨੂੰ ਲੱਗ ਰਿਹਾ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਾਨੀ ਇਸ ਚੀਜ਼ ਦਾ ਫਾਇਦਾ ਉਠਾਓ। ਖੂਨਦਾਨ ਨਾਲ ਕੋਈ ਜੀਵਨ ਬਹੁਤ ਵਧੀਆ ਦਾਨ ਹੈ ਜੀ, ਮਹਾਦਾਨ ਮੰਨਿਆ ਜਾਂਦਾ ਹੈ। ਤੁਹਾਡਾ ਇੱਕ ਬੂੰਦ ਖੂਨ ਕਿਸੇ ਦੀ ਜਿਊਣ ਦੀ ਆਸ ਬਣ ਸਕਦਾ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਾਨੀ ਵੀਰ ਇਸ ਵਿਸ਼ਾਲ ਖੂਨਦਾਨ ਕੈਂਪ ਦਾ ਲਾਹਾ ਉਠਾਓ ਜੀ, ਜੋ ਕੱਲ੍ਹ ਪਿੰਡ ਗੁਰਦੁਆਰਾ ਸਾਹਿਬ ਵਿਖੇ ਪਿੰਡ ਸੰਗਤਪੁਰਾ ਦੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਜੋ ਖੂਨਦਾਨ ਕੈਂਪ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਭਾਈ ਸਾਹਿਬ ਭਾਈ ਈਸ਼ਰ ਸਿੰਘ ਜੀ, ਜੋ ਕਿ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਦੇ ਨੇ ਵੱਖ-ਵੱਖ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ। ਸੋ ਕੱਲ੍ਹ ਨੂੰ ਜੋ ਬਲੱਡ ਡੋਨੇਟ ਹੋ ਰਿਹਾ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਆਪ ਜੀ ਨੂੰ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਹੀ ਹੈ ਕਿ ਪਿੰਡ ਸੰਗਤਪੁਰ ਧਰਤੀ ਤੇ ਹੈਲਪਿੰਗ ਚੈਨ ਗਰੁੱਪ ਵੱਲੋਂ, ਕਲੱਬ ਵੱਲੋਂ ਕੱਲ੍ਹ 5 ਅਕਤੂਬਰ ਨੂੰ ਦਿਨੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਖੂਨਦਾਨ ਕੈਂਪ ਲੱਗ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ, ਇਹਨਾਂ ਖੂਨਦਾਨ ਕੈਂਪਾਂ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰੋ, ਕਿਉਂਕਿ ਬੇਨਤੀ ਹੈ, ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਵੀ ਜਿਹੜਾ ਆਪਾਂ ਖੂਨ ਨਹੀਂ ਬਣਾ ਸਕਦੇ, ਜਿਹੜਾ ਕੁਦਰਤੀ ਬਣਦਾ ਏ। ਇਸ ਕਰਕੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਹੋਰ ਚੀਜ਼ਾਂ ਆਪਾਂ ਕੈਮੀਕਲੀ ਬਣਾ ਸਕਦੇ ਹਾਂ, ਕਿਸੇ ਦੀ ਜਾਨ ਬਚਾਉਣ ਲਈ ਦਵਾਈਆਂ ਬਣਾ ਸਕਦੇ ਹਾਂ, ਪਰ ਖੂਨ ਨਹੀਂ ਦੁਬਾਰਾ ਬਣਾ ਸਕਦੇ। ਉਹ ਸਾਡੀ ਬਾਡੀ ਜਨਰੇਟ ਕਰਦੀ ਹੈ। ਆਓ, ਆਪਣਾ ਕੋਈ ਜ਼ੋਰ ਨਹੀਂ ਲੱਗਦਾ, 3 ਮਹੀਨੇ ਵਿੱਚ ਖੂਨ ਕਵਰ ਅਪ ਹੋ ਜਾਂਦਾ ਏ। ਸੋ ਸਾਰੇ ਰਲ ਮਿਲ ਕੇ ਆਓ ਭਾਈ, ਵੱਧ ਤੋਂ ਵੱਧ ਸਰੀਰ ਜੋੜੀਏ। ਜੋੜਨ ਵਰਗਾ ਪੁੰਨ ਕੋਈ ਨਹੀਂ ਤੇ ਤੋੜਨ ਵਰਗਾ ਪਾਪ ਕੋਈ ਨਹੀਂ। ਸੋ ਬੇਨਤੀ ਹੈ ਸਾਰੇ ਕੱਲ੍ਹ ਨੂੰ ਪਿੰਡ ਸੰਗਤਪੁਰੇ ਧਰਤੀ ਵਿਖੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਖੂਨਦਾਨ ਕਰਨ ਵੱਧ ਤੋਂ ਵੱਧ ਸਰੀਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਨਹੀਂ, ਸਾਡੇ ਜੋ ਕਲੱਬ ਦੇ ਮੈਂਬਰ ਸਾਹਿਬਾਨ ਨੇ, ਜੋ ਕਿ ਗੁਰੂ ਮਹਾਰਾਜ ਦੇ ਵਜ਼ੀਰ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਭਾਈ ਬੇਨਤੀ ਹੈ ਕਿ ਪਿੰਡ ਸੰਗਤਪੁਰਾ ਵਿਖੇ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਜੋ ਸਰਬ ਸਾਂਝਾ ਖੂਨਦਾਨ ਕੈਂਪ ਲੱਗ ਰਿਹਾ ਹੈ, ਉਹ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਭਾਈ ਬੇਨਤੀ ਹੈ ਕਿ ਸਾਰੇ ਆਪਣਾ ਸਹਿਯੋਗ ਦੇਣ ਦੀ ਕਿਰਪਾਲਤਾ ਕਰਨ ਤੇ ਜੋ ਵੀ ਮੈਂਬਰ ਕਮੇਟੀ ਰਲ ਮਿਲ ਕਰਕੇ ਜੋ ਉੱਦਮ ਉਪਰਾਲਾ ਕੀਤਾ ਹੈ, ਉਹਨਾਂ ਵੱਲੋਂ ਸਾਰਿਆਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਵੀ ਭਾਈ ਇਹ ਉੱਦਮ ਉਪਰਾਲਾ ਕੀਤਾ ਤੇ ਆਪ ਜੀ ਸਾਰੇ ਰਲ ਮਿਲ ਕਰਕੇ ਇਸ ਖੂਨਦਾਨ ਵਿੱਚ ਸਹਿਯੋਗ ਦੇਣ ਦੀ ਕਿਰਪਾਲਤਾ ਕਰਨ। ਸੋ ਸਾਰਿਆਂ ਦਾ ਹੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਬਚਾਇਆ ਜਾਵੇ। ਬਹੁਤ ਬਹੁਤ ਧੰਨਵਾਦ। ਮੈਂ ਮਾਨ ਸਰੀਰਾ ਤੇ ਮੇਰੇ ਨਾਲ ਸਤਵਿੰਦਰ ਕਾਰਗਰ। ਤੁਸੀਂ ਦੇਖ ਰਹੇ ਹੋ SN News Punjab. ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਸੋਭਾ ਖੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।